ਫਿਲਮ THAMMA, ਜਿਸ ਨੂੰ ਅੱਛਾ ਰਿਸਪੌਂਸ ਮਿਲਦਾ ਨਜ਼ਰ ਆ ਰਿਹਾ ਹੈ, ਉਹਦੇ ਪਬਲਿਕ ਦਾ ਇਸ ਬਾਰੇ ਕੀ ਕਹਿਣਾ ਹੈ ਤੇ ਫਰਸਟ ਡੇ ਇਹਦਾ ਕਿੰਨਾ ਕਲੈਕਸ਼ਨ ਰਿਹਾ, ਆਓ ਜਾਣਦੇ ਹਾਂ। ਦੀਵਾਲੀ ਦੇ ਮੌਕੇ ਤੇ ਰਿਲੀਜ਼ ਹੋਈ ਫਿਲਮ THAMMA ਪਹਿਲੇ ਹੀ ਸਿਨੇਮਾ ਦੇ ਵਿੱਚ ਧਮਾਲ ਮਚਾ ਚੁੱਕੀ ਹੈ। ਆਯੁਸ਼ਮਾਨ ਖੁਰਾਨਾ ਅਤੇ rashmikamandanna ਇਸ ਫਿਲਮ ਦੇ ਹੋਰਰ ਦੀ ਦੁਨੀਆ ਦੇ ਵਿੱਚ ਅਗਲੀ ਵੱਡੀ ਫਿਲਮ ਹੋਣ ਦੀ ਉਮੀਦ ਸੀ। THAMMA ਦੇ ਟੀਜ਼ਰ ਅਤੇ ਟ੍ਰੇਲਰ ਨੂੰ ਲੋਕਾਂ ਵੱਲੋਂ ਪੋਜ਼ਿਟਿਵ ਹੁੰਗਾਰਾ ਮਿਲਿਆ। ਗਾਣੇ ਵੀ ਕਾਫੀ ਪਸੰਦ ਕੀਤੇ ਗਏ, ਪਰ ਐਡਵਾਂਸ ਬੁਕਿੰਗ ਉਮੀਦ ਨਾਲੋਂ ਹੌਲੀ ਸੀ, ਜਿਸ ਕਾਰਨ ਫਿਲਮ ਦੇ ਵਪਾਰ ਲਈ ਕੁਝ ਚਿੰਤਾ ਪੈਦਾ ਹੋਈ। ਹਾਲਾਂਕਿ ਮੰਗਲਵਾਰ ਨੂੰ ਰਿਲੀਜ਼ ਹੋਣ ਤੇ ਇਸ ਦੇ ਨਾ ਸਿਰਫ ਇੱਕ ਮਜ਼ਬੂਤ ਰਿਲੀਜ਼ ਨਾਲ ਸਾਰਿਆਂ ਨੂੰ ਹੈਰਾਨ ਕਰ ਦਿੱਤਾ, ਸਗੋਂ ਸਿਨੇਮਾ ਘਰਾਂ ਦੇ ਵਿੱਚ ਇਸ ਦੀ ਇੱਕ ਵੱਡੀ ਹਿੱਟ ਹੋਣ ਦੀ ਸੰਭਾਵਨਾ ਦਾ ਸੰਕੇਤ ਵੀ ਦਿੱਤਾ। ਰਾਸ਼ਟਰੀ ਚੈਨਾਂ ਨੇ ਲਗਭਗ ਅੱਸੀ ਹਜ਼ਾਰ ਐਡਵਾਂਸ ਬੁਕਿੰਗ ਕੀਤੀਆਂ ਸਨ। ਇਸ ਨਾਲ ਅੰਦਾਜ਼ਾ ਲਗਾਇਆ ਗਿਆ ਸੀ ਕਿ ਫਿਲਮ ਆਪਣੇ ਪਹਿਲੇ ਦਿਨ ਇੱਕ ਸੌ ਪੰਜਾਹ ਮਿਲੀਅਨ ਤੋਂ ਇੱਕ ਸੌ ਅੱਸੀ ਮਿਲੀਅਨ ਦੇ ਵਿਚਕਾਰ ਕਮਾਈ ਕਰ ਸਕਦੀ ਹੈ। ਹਾਲਾਂਕਿ ਫਿਲਮ ਹੈਰਾਨੀਜਨਕ ਤੌਰ ਤੇ ਚੰਗੀ ਤਰ੍ਹਾਂ ਬੁੱਕ ਹੋਈ ਸੀ। ਸਿਨੇਮਾ ਘਰਾਂ ਦੇ ਵਿੱਚ ਬਹੁਤ ਸਾਰੇ ਵਾਕ-ਇਨ ਸਨ। ਦੁਪਹਿਰ ਨੂੰ THAMMA ਲਈ ਭੀੜ ਇੰਨੀ ਜ਼ਿਆਦਾ ਸੀ ਕਿ ਵਪਾਰ ਮਾਹਰ ਵੀ ਹੈਰਾਨ ਰਹਿ ਗਏ। ਇੱਕ ਰਿਪੋਰਟ ਦੇ ਅਨੁਸਾਰ THAMMA ਨੇ ਆਪਣੇ ਪਹਿਲੇ ਦਿਨ ਲਗਭਗ ਚੌਵੀ ਕਰੋੜ ਰੁਪਏ ਦਾ ਸ਼ੁੱਧ ਬਾਕਸ ਆਫਿਸ ਕਲੈਕਸ਼ਨ ਕੀਤਾ। ਨਿਰਮਾਤਾਵਾਂ ਵੱਲੋਂ ਅਫੀਸ਼ੀਅਲ ਅੰਕੜੇ ਜਾਰੀ ਹੋਣ ਤੋਂ ਬਾਅਦ ਇਹ ਅੰਕੜਾ ਹੋਰ ਵੀ ਵੱਧ ਸਕਦਾ ਹੈ। ਇਹ ਉਮੀਦ ਨਾਲੋਂ ਕਾਫੀ ਜ਼ਿਆਦਾ ਓਪਨਿੰਗ ਕਲੈਕਸ਼ਨ ਹੈ। THAMMA ਹੁਣ ਆਯੁਸ਼ਮਾਨ ਦੇ ਕਰੀਅਰ ਦੀ ਸਭ ਤੋਂ ਵੱਡੀ ਓਪਨਿੰਗ ਵਾਲੀ